ਆਪਾਂ ਉਦੋਂ ਵੀ ਗੱਲ ਕਰਦੇ ਸੀ ਵੀ ਜਥੇਦਾਰ ਜਥੇਦਾਰ ਦਾ ਰੌਲਾ ਨਾ ਪਾਈ ਜਾਓ, ਇਹ ਕਿਤੇ ਗੁਰੂ ਸਾਹਿਬ ਵੱਲੋਂ ਬਣਾਇਆ ਹੋਇਆ ਅਹੁਦਾ ਨਹੀਂ ਹੈ। ਸਾਡੀਆਂ ਸਾਡੇ ਵਿੱਚੋਂ ਸਾਡੇ ਵਰਗੇ ਬਖੁੱਟਰੇ, ਬੇਈਮਾਨ, ਲੁੱਚਾ ਕਿਸਮ ਦੇ ਬੰਦੇ ਉੱਥੇ ਜਿਹੜੇ ਚਮਚਾਗਿਰੀ ਕਰਨ ਵਾਲੇ ਬਿਠਾਏ ਜਾਂਦੇ ਆ, ਹਰ ਤਰ੍ਹਾਂ ਦੀ ਕਮੀਨਗੀ ਕਰਦੇ ਆ, ਹਰ ਤਰ੍ਹਾਂ ਦਾ ਝੂਠ ਬੋਲਦੇ ਆ, ਹਰ ਤਰ੍ਹਾਂ ਦੀ ਰਿਸ਼ਵਤ ਲੈਂਦੇ ਆ। ਇਸ ਕਰਕੇ ਇਹਨੂੰ ਇੱਦਾਂ ਐਡਾ ਵੱਡਾ ਅਹੁਦਾ ਨਾ ਬਣਾ ਕੇ ਆਪਾਂ ਬਿਠਾ ਲਈਏ। ਪਰ ਮੈਨੂੰ ਮੇਰਾ ਕਈ ਦਿਨਾਂ ਦੀਆਂ ਇਹਨਾਂ ਦੀਆਂ ਗੱਲਾਂ ਸੁਣਦੇ ਦਾ ਮੇਰਾ ਮਨ ਕਰਦਾ ਸੀ ਵੀ ਆਪਾਂ ਥੋੜ੍ਹੀ ਜਿਹੀ ਤੇ ਡਿਸਕਸ਼ਨ ਕਰੀਏ ਵੀ ਜਦੋਂ ਅਸੀਂ ਕਹਿੰਦੇ ਹਾਂ ਵੀ ਬਾਦਲਾਂ ਦੇ ਤਾਕਤ ਫੜਨ ਦੇ ਨਾਲ, ਉਹਦਾ ਕੇਂਦਰੀਕਰਨ ਕਰਨ ਦੇ ਨਾਲ, ਉਹਨਾਂ ਦੇ ਇੱਕ ਥਾਂ ਤੇ ਸਾਰਾ ਕੁਛ ਇਕੱਠਾ ਕਰਨ ਦੇ ਨਾਲ, ਉਹਨੇ ਜਿੰਨਾ ਬਾਦਲ ਨੇ ਸ਼੍ਰੋਮਣੀ ਕਮੇਟੀ ਵੀ ਬਰਾਬਰ ਦਾ ਬੰਦਾ ਕੋਈ ਨਹੀਂ ਰਿਹਾ, ਇਸ ਚੀਜ਼ ਕਰਕੇ ਜਿਹੜਾ ਜਿਹੜਾ ਕੌਮ ਦੀ ਅੱਜ ਇਸ ਵੇਲੇ ਅਧੋਗਤੀ ਹੋ ਰਹੀ ਆ, ਜਿਹਨੂੰ ਇਹ ਕਹਿ ਰਹੇ ਆ ਵੀ ਕੌਮ ਦੀ ਨਿਰਾਸ਼ਾ ਵਾਲੀ ਹਾਲਤ ਆ। ਹਾਲਾਂਕਿ ਜਦੋਂ ਕੋਈ ਬੰਦਾ ਇਹ ਗੱਲ ਕਹਿੰਦਾ ਆ, ਮੈਂ ਉਹਨੂੰ ਸਵਾਲ ਪੁੱਛਦਾ ਹੁੰਦਾ ਵੀ ਤੂੰ ਕੋਈ ਦਸ ਸਾਲ ਕੌਮ ਦੇ ਅੰਦਰ ਬੰਦਾ Singh ਬਹਾਦਰ ਤੋਂ ਬਾਅਦ ਦੇ ਦਸ ਸਾਲ ਉਹ ਦੱਸ ਜਿਹਨੂੰ ਤੂੰ ਆਹ ਕਹਿੰਦਾ ਵੀ ਆਹ ਗੋਲਡਨ ਪੀਰੀਅਡ ਸੀ। ਕਪੂਰ Singh ਤੋਂ ਲੈ ਕੇ ਆਲਾ Singh ਦੀ ਗੱਲ ਆ, ਜੱਸਾ Singh ਆਹਲੂਵਾਲੀਏ ਦੀ ਆ, ਰਾਮਗੜੀਏ ਦੀ ਆ, ਮੰਨ ਲਓ ਮਿਸਲਾਂ ਦਾ ਸਾਰਾ ਹੀ ਟਾਈਮ ਆ ਬੰਦਾ Singh ਬਹਾਦਰ ਤੋਂ ਬਾਅਦ ਦਾ। ਮਹਾਰਾਜਾ ਰਣਜੀਤ Singh ਦੇ ਮਿਸਲਾਂ ਬਣਨ ਤੱਕ ਦਾ ਇੱਕ ਪੀਰੀਅਡ ਰੱਖ ਲਓ, ਜਦੋਂ ਮਿਸਲਾਂ ਸ਼ੁਰੂ ਹੋਈਆਂ ਤੇ ਮਹਾਰਾਜਾ ਰਣਜੀਤ Singh ਦਾ ਰਾਜ ਸ਼ੁਰੂ ਹੋਇਆ ਉਹ ਇੱਕ ਪੀਰੀਅਡ ਰੱਖ ਲਓ, ਮਹਾਰਾਜਾ ਰਣਜੀਤ Singh ਦਾ ਰਾਜ ਸ਼ੁਰੂ ਹੋਣ ਤੋਂ ਅਠਾਰਾਂ ਸੌ ਉਣੰਜਾ ਤੱਕ ਦਾ ਇੱਕ ਰੱਖ ਲਓ, ਅਠਾਰਾਂ ਸੌ ਉਣੰਜਾ ਤੋਂ ਉੱਨੀ ਸੌ ਤੱਕ ਦਾ ਇੱਕ ਰੱਖ ਲਓ, ਉੱਨੀ ਸੌ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਦਾ ਇੱਕ ਪੀਰੀਅਡ। ਇੱਦਾਂ ਉਹਨੂੰ ਹਿੱਸਿਆਂ 'ਚ ਵੰਡ ਕੇ ਤੁਸੀਂ ਦੱਸੋ ਵੀ ਇਹ ਦਸ ਸਾਲ ਜਿਹੜੇ ਆ ਬੜੇ ਸੁਨਹਿਰੀ ਸੀ, ਇੱਥੇ ਗੁਰਮਤਿ ਦੀ ਗੱਲ ਹੋਈ ਆ। ਤੁਹਾਨੂੰ ਆਪੇ ਜਵਾਬ ਮਿਲ ਜਾਣਾ ਜਦੋਂ ਤੁਸੀਂ ਪੁੱਛਣਾ ਆਪਣੇ ਆਪ ਨੂੰ ਵੀ ਬਾਲੇ ਵਾਲੀ ਜਨਮ ਸਾਖੀ ਪ੍ਰਮੋਟ ਕਦੋਂ ਹੋਈ ਆ, Dasam Granth ਪ੍ਰਮੋਟ ਕਦੋਂ ਹੋਇਆ, ਸੂਰਜ ਪ੍ਰਕਾਸ਼ ਲਿਖਿਆ ਕਦੋਂ ਗਿਆ, ਵੰਡਿਆ ਕਦੋਂ ਗਿਆ, ਗੁਰਦੁਆਰੇ ਸ਼ੁਰੂ ਕਦੋਂ ਹੋਇਆ, ਨਿਰਮਲੇ ਗੁਰਦੁਆਰੇ 'ਚ ਕਦੋਂ ਵੜ ਗਏ ਆ ਕੇ। ਇਹ ਕੋਈ ਬਹੁਤ ਵਧੀਆ ਦਲੀਲ ਨਹੀਂ ਹੈ ਵੀ ਦਸਵੇਂ ਪਾਤਸ਼ਾਹ ਨੇ ਸਿੱਖਾਂ ਨੂੰ ਕਾਂਸ਼ੀ ਭੇਜਿਆ ਸੀ ਵੀ ਉੱਥੋਂ ਸਿੱਖ ਸਿੱਖਿਆ ਲੈ ਕੇ ਆਉਣ। ਨਾ ਭਾਈ, ਗੁਰੂ ਸਾਹਿਬ ਦੇ ਨਾਂ ਨਾਲ ਇੱਦਾਂ ਦਾ ਬਕਵਾਸ ਨਾ ਕਰੋ। ਹਰ ਤਰ੍ਹਾਂ ਦੀ ਮਨਮਤ ਨੂੰ ਸਿੱਖੀ ਦੇ ਨਾਲ ਨਾ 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 ਜੋੜੋ। ਕੋਈ ਲੋੜ ਨਹੀਂ ਉਹਨਾਂ ਗੱਲਾਂ ਦੀ। ਇਹ ਉਹਨਾਂ ਦਿਮਾਗਾਂ ਵਿੱਚੋਂ ਨਿਕਲੀਆਂ ਜਿਨ੍ਹਾਂ ਨੇ ਕਿਹਾ ਵੀ Tria Charitra ਇਸ ਕਰਕੇ ਗੁਰੂ ਸਾਹਿਬ ਨੇ ਲਿਖਾਇਆ ਸੀ ਵੀ ਸਿੱਖ ਮੇਰੇ ਨੂੰ ਸਮਝ ਆ ਜਾਏ ਵੀ ਮੈਂ ਜਨਾਨੀ ਤੋਂ ਬਚ ਕੇ ਰਹਿਣਾ ਹੈ।
ਉਹਨਾਂ ਨੇ ਹੀ ਇਹ ਦਲੀਲ ਦਿੱਤੀ ਆ ਵੀ ਸਿੱਖਾਂ ਨੂੰ ਕਾਂਸ਼ੀ ਭੇਜਿਆ ਸੀ ਹਿੰਦੂ ਧਰਮ ਬਾਰੇ ਜਾਣਕਾਰੀ ਲੈ ਕੇ ਆਉਣ, ਉਹ ਭਾਸ਼ਾ ਨੂੰ ਜਾਣਨ, ਤਾਂ ਕਿ ਉਹਨਾਂ ਗ੍ਰੰਥਾਂ ਨੂੰ ਪੜ੍ਹ ਪੜ੍ਹ ਕੇ ਆ ਕੇ ਦੱਸਣ ਸਿੱਖਾਂ ਨੂੰ ਵੀ ਇਹ ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਸ਼ਰਾਬ ਨਹੀਂ ਪੀਣੀ ਤਾਂ ਸਿੱਖ ਨੇ ਨਹੀਂ ਪੀਣੀ। ਕੋਈ ਬੰਦਾ ਨਹੀਂ ਕਹਿੰਦਾ ਵੀ ਘਰ ਦੇ ਹਰੇਕ ਘਰ ਦੇ ਇੱਕ ਮੈਂਬਰ ਨੂੰ ਇਹ ਸਿਖਾਇਆ ਜਾਵੇ ਵੀ ਸ਼ਰਾਬ ਕਿੱਦਾਂ ਕੱਢਣੀ ਆ, ਤਾਂ ਕਿ ਸ਼ਰਾਬ ਕੱਢ ਕੇ ਚੰਗੀ ਤਰ੍ਹਾਂ ਤਿਆਰ ਕਰਕੇ ਸ਼ਰਾਬ ਨਾਲ ਰੱਜ ਕੇ ਉਹ ਲਿਟ ਕੇ ਉਹਦਾ ਨੁਕਸਾਨ ਕਰਵਾ ਕੇ ਫਿਰ ਸਮਝਾਵੇ ਬਾਕੀਆਂ ਨੂੰ ਵੀ ਸ਼ਰਾਬ ਨਹੀਂ ਪੀਣੀ। ਕੋਈ ਇੱਦਾਂ ਨਹੀਂ ਕਰਦਾ। ਜਿਹੜੇ ਰਾਹੇ ਨਹੀਂ ਜਾਣਾ, ਪਤਾ ਆ ਗੱਡੀ ਜਦੋਂ ਖੱਬੇ ਹੱਥ ਚਲਾਉਂਦੇ ਆ, ਜੇ ਸੱਜੇ ਹੱਥ ਚਲਾਵਾਂਗੇ ਤਾਂ ਐਕਸੀਡੈਂਟ ਹੋ ਜਾਂਦਾ। ਕੋਈ ਬੰਦਾ ਨਹੀਂ ਕਹਿੰਦਾ ਵੀ ਪਹਿਲਾਂ ਉਸ ਪਾਸੇ ਗੱਡੀ ਚਲਾਓ, ਫਿਰ ਜਦੋਂ ਐਕਸੀਡੈਂਟ ਹੋਵੇ ਫਿਰ ਦੱਸੋ ਸਾਰਿਆਂ ਨੂੰ, ਦੇਖਿਆ ਐਦਾਂ ਐਕਸੀਡੈਂਟ ਹੁੰਦੇ ਆ, ਗੱਡੀ ਨਹੀਂ ਚਲਾਉਣੀ ਸੱਜੇ ਹੱਥ। ਅਸੀਂ ਗੁਰੂ ਸਾਹਿਬ ਦੇ ਨਾਂ ਨਾਲ ਕਿਉਂ ਮੜ੍ਹਦੇ ਆ ਇਹ ਗੱਲਾਂ? ਇਸ ਕਰਕੇ ਜਿਹੜਾ ਕੋਈ ਵੀ ਪੀਰੀਅਡ ਆ ਉਹਨੂੰ ਧਿਆਨ ਨਾਲ ਵਿਚਾਰ ਕੇ ਦੇਖ ਕੇ ਉਹਦੇ ਵਿੱਚੋਂ ਉਹ ਲੱਭੋ ਵੀ ਗੁਰਮਤਿ ਵਾਲਾ, ਗੁਰੂ ਦੀ ਸਿੱਖਿਆ ਵਾਲਾ। ਕਿਉਂਕਿ ਜਿਹੜਾ ਬ੍ਰਾਹਮਣ ਪੁਜਾਰੀ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਤੋਂ ਮਗਰ ਪੈੜ ਨੱਪਦਾ ਆ ਰਿਹਾ, ਸ਼੍ਰੀ ਚੰਦ ਦੇ ਰਾਹੀਂ, ਦਾਤੂ ਦਾਸੂ ਦੇ ਰਾਹੀਂ, ਮੋਹਨ ਮੋਹਰੀ ਦੇ ਰਾਹੀਂ, ਪ੍ਰਿਥੀ ਚੰਦ ਦੇ ਰਾਹੀਂ, ਹਰ ਗੁਰ ਅਸਥਾਨ ਜਿਹੜਾ ਉਸ ਵੇਲੇ ਦਾ ਪ੍ਰਚਾਰ ਕੇਂਦਰ ਸੀ, ਗੁਰੂ ਸਾਹਿਬ ਦੇ ਹੁੰਦਿਆਂ ਹੀ ਉੱਥੇ ਉਹਦਾ ਕਬਜ਼ਾ ਨਾਲ ਦੀ ਨਾਲ ਹੁੰਦਾ ਆਇਆ। ਗੁਰੂ ਸਾਹਿਬ ਦੇ ਹੁੰਦਿਆਂ ਹੀ ਪ੍ਰਿਥੀ ਚੰਦ ਦਾ ਕਲੇਸ਼ ਪੰਜਵੇਂ ਪਾਤਸ਼ਾਹ ਦੇ ਜਾਣ ਤੋਂ ਬਾਅਦ ਨਹੀਂ ਪਿਆ, ਉਹਨਾਂ ਦੇ ਹੁੰਦਿਆਂ ਹੀ ਪੈ ਗਿਆ ਸੀ। ਇਸ ਕਰਕੇ ਸਾਨੂੰ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਜੇ ਸਿੱਖੀ ਦੀ ਗੁਰਮਤਿ ਦੀ ਗੱਲ ਕਰਨੀ ਆ ਤੇ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਕਰੀਏ। ਜਿਹੜੀਆਂ ਧਾਰਨਾਵਾਂ ਗੁਰੂ ਗ੍ਰੰਥ ਸਾਹਿਬ ਦੇ ਅਰਥ ਵੀ ਜਦੋਂ ਅਸੀਂ ਆਪਣੀ ਮਰਜ਼ੀ ਦੇ ਨਾਲ ਉਹ ਬ੍ਰਾਹਮਣ ਦੀਆਂ ਦਿੱਤੀਆਂ ਹੋਈਆਂ ਧਾਰਨਾਵਾਂ ਦੇ ਨਾਲ ਕਰਦੇ ਆ ਨਾ, ਤਾਂ ਫਿਰ ਫਿਰ ਅਰਥਾਂ ਦੇ ਅਨਰਥ ਹੁੰਦੇ ਆ। ਚਾਹੇ ਉਹ ਜਾਤ ਪਾਤ ਦੀ ਗੱਲ ਆ, ਚਾਹੇ ਗਰੀਬ ਦੀ ਮਦਦ ਕਰਨੇ ਦੀ ਗੱਲ ਆ, ਚਾਹੇ ਸੇਵਾ ਕਰਨ ਦੀ ਗੱਲ ਆ, ਲੰਗਰ ਲਾਉਣ ਦੀ ਗੱਲ ਆ, ਸਿਮਰਨ ਕਰਨ ਦੀ ਗੱਲ ਆ, ਹਰ ਇੱਕ ਕਨਸੈਪਟ ਜਿਹੜਾ, ਹਰ ਇੱਕ ਸੰਕਲਪ ਜਿਹੜਾ ਅੱਜ ਸਿੱਖੀ ਦੇ ਨਾਂ ਤੇ, ਧਰਮ ਦੇ ਨਾਂ ਤੇ, ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਸਾਡੇ ਸਿਰ ਮੜ੍ਹਿਆ ਗਿਆ ਆ, ਚੁਪਹਿਰਿਆਂ ਦਾ ਆ, ਵਾਹਿਗੁਰੂ ਵਾਹਿਗੁਰੂ ਕਰਨੇ ਦਾ ਆ, ਨਗਰ ਕੀਰਤਨ ਦਾ ਆ, ਕੋਈ ਸੰਕਲਪ ਲੈ ਲਓ, ਅਸੀਂ ਉਹਦੇ ਤੇ ਗ੍ਰੰਥ ਲਿਖਣ ਲੱਗ ਪਏ ਵੀ ਨਿਸ਼ਾਨ ਸਾਹਿਬ ਸਾਡਾ, ਇਹ ਨਿਸ਼ਾਨ ਇੱਦਾਂ ਹੁੰਦਾ, ਮੱਥਾ ਟੇਕਣਾ ਇੱਦਾਂ, ਇਹਨੂੰ ਫਿਲਾਸਫੀ ਦਾ ਨਾਂ ਦੇ ਦੇ ਕੇ ਮੱਥਾ ਟੇਕਣ ਨਾਲ ਇੱਦਾਂ ਹੁੰਦੀ ਆ, ਹੱਥ ਇੱਦਾਂ ਰੱਖੇ ਜਾਂਦੇ ਆ, ਮਸਤਕ ਇੱਦਾਂ ਲਾਇਆ ਜਾਂਦਾ ਹੈ। ਇਹ ਇਹ ਅਜ਼ੰਪਸ਼ਨ ਤਾਂ ਹਿੰਦੂ ਧਰਮ ਦੀਆਂ ਸੀ ਵੀ ਲੇਖ ਇੱਥੇ ਹੁੰਦੇ ਆ, ਪੁੱਠੇ ਹੁੰਦੇ ਆ, ਇੱਦਾਂ ਕਰਨੇ ਨਾਲ ਸਿੱਧੇ ਲੱਗ ਜਾਂਦੇ, ਸਿੱਧੇ ਹੋ ਜਾਂਦੇ। ਇਹ ਤਾਂ ਹਿੰਦੂ ਧਰਮ ਚੋਂ ਆਇਆ ਸੀ। ਗੁਰੂ ਸਾਹਿਬ ਕਿੱਥੇ ਇੱਦਾਂ ਮੰਨਦੇ ਆ ਵੀ ਕਿਸਮਤ ਇੱਦਾਂ ਲਿਖੀ ਜਾਂਦੀ ਹੈ? ਉਹ ਤਾਂ ਬਣਾਈ ਜਾਂਦੀ ਆ।
ਔਰ ਗ੍ਰੈਜੂਅਲੀ ਬਣਦੀ ਆ। ਉਹਦੇ ਵਿੱਚ ਗੁਰੂ ਸਾਹਿਬ ਆਪ ਆਪ ਆਪਣੇ ਬਾਰੇ ਕਹਿ ਰਹੇ ਕਿ ਅਜਹੋਂ ਸੋ ਨਾਉ ਸਮੁੰਦ ਮੈਂ ਕਿਆ ਜਾਣਾ ਕਿਆ ਹੋਏ। ਕੀ ਗੱਲ, ਗੁਰੂ ਅਰਜਨ ਨੂੰ ਪਤਾ ਨਹੀਂ ਸੀ ਮੈਂ ਗੁਰੂ ਰਾਮਦਾਸ ਦਾ ਪੁੱਤਰ ਹਾਂ, ਮੈਂ ਗੁਰੂ ਅਮਰਦਾਸ ਦਾ ਦੋਹਤਾ ਹਾਂ? ਪਤਾ ਨਹੀਂ ਸੀ ਉਹਨਾਂ ਨੂੰ? ਉਹ ਤਾਂ ਦਾਅਵਾ ਕਰ ਸਕਦੇ ਸੀ, ਕਰ ਸਕਦੇ ਸੀ ਜੇ ਉਹਨੇ ਪਿਰਥੀ ਚੰਦ ਨੂੰ ਨਾ ਦੇਖਿਆ ਹੁੰਦਾ, ਬੜੇ ਭਰਾ ਨੂੰ। ਉਹ ਵੀ ਉਸੇ ਹੀ ਗੁਰੂ ਰਾਮਦਾਸ ਦਾ ਪੁੱਤਰ ਸੀ, ਉਸੇ ਹੀ ਗੁਰੂ ਅਮਰਦਾਸ ਜੀ ਦਾ ਦੋਹਤਾ ਸੀ। ਕਰ ਸਕਦੇ ਸੀ ਦਾਅਵਾ ਜੇ ਸ਼੍ਰੀ ਚੰਦ ਨੂੰ ਸੁਆਹ ਮਲ ਕੇ ਲੰਗੋਟ ਲਾ ਕੇ ਘੁੰਮਦੇ ਨਾ ਦੇਖਿਆ ਹੁੰਦਾ, ਸ਼ਾਇਦ ਕਰ ਦਿੰਦੇ ਹੋ। ਇਸ ਕਰਕੇ ਗਰੰਟੀ ਨਹੀਂ ਹੈ, ਕੋਈ ਬੰਦਾ ਇਹ ਨਹੀਂ ਕਹਿ ਸਕਦਾ ਇਹਨੇ ਆ ਵਿੱਦਿਆ ਲੈ ਲਈ, ਨਹੀਂ ਇਹ ਦ੍ਰਿੜ ਇਰਾਦੇ ਵਾਲਾ, ਕਿਸੇ ਪਰਸਨੈਲਿਟੀ ਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਨਾ ਦਾਅਵਾ ਕਰਨਾ ਚਾਹੀਦਾ ਕਿਸੇ ਨੂੰ। ਜਿਹਦੇ ਅਸੀਂ ਫੈਨ ਵੀ ਆ, ਜਿਹਨੂੰ ਅਸੀਂ ਮਹਾਨ ਵੀ ਕਹਿੰਦੇ ਆ, ਉਹਦੇ ਬਾਰੇ ਜਿਹੜੀ ਹੋਈ ਗੱਲ, ਜਿਹੜੀ ਬੀਤੀ ਆ ਗੱਲ, ਜੋ ਜੋ ਘਟਨਾ ਬੀਤ ਗਈ, ਉਸ ਘਟਨਾ ਦੇ ਸੰਬੰਧ ਵਿੱਚ ਕੰਪਲੀਮੈਂਟ ਦੇਣਾ ਤਾਂ ਦੇ ਦਿਓ। ਭਵਿੱਖ ਦੇ ਵਿੱਚ ਕਿਸੇ ਗੱਲ ਲਈ ਕਦੇ ਵੀ, ਕਿਸੇ ਮੂਸੇ ਵਾਲੇ ਲਈ, ਕਦੇ ਦਲਜੀਤ Singh ਦੀ ਗੱਲ, ਕਿਸੇ ਦੀ ਵੀ ਗੱਲ ਹੁੰਦੀ ਆ, ਭਵਿੱਖ ਦੇ ਲਈ ਕਦੇ ਕੋਈ ਗਰੰਟੀ ਨਾ ਦਿਓ ਕਿਸੇ ਦੀ। ਆਪਣੇ ਬਾਰੇ ਵੀ ਕਦੇ ਇਦਾਂ ਨਾ ਸੋਚਿਓ ਮੈਂ ਤਾਂ ਹਮੇਸ਼ਾ ਇਦਾਂ ਫੈਸਲਾ ਕਰੂੰਗਾ। ਕੋਈ ਘਟਨਾ ਵਾਪਰੀ ਆ, ਉਹਦੇ ਤੇ ਕਿਸੇ ਖਾਸ ਤਰ੍ਹਾਂ ਦਾ ਡਿਸੀਜਨ ਲੈ ਲਿਆ ਗਿਆ ਆ, ਉਹ ਫੈਸਲਾ ਚੰਗਾ ਨਿਕਲਿਆ, ਉਹਦੇ ਸਿੱਟੇ ਵਧੀਆ ਨਿਕਲਿਆ, ਤੇ ਬਸ ਸ਼ੁਕਰਾਨਾ ਕਰਕੇ ਅੱਗੇ ਚੱਲ ਜਾਓ। ਉੱਥੇ ਗੁਰਪ੍ਰਸਾਦ ਵਿਚਾਲੇ ਲੈ ਕੇ ਰੱਖ ਲਿਓ ਤੇ ਬਸ ਹੋ ਗਿਆ। ਐਦਾਂ ਕੋਈ ਸਫਲਤਾ ਨੂੰ ਯਕੀਨੀ ਮੰਨ ਕੇ, ਯਕੀਨੀ ਬਣਾ ਕੇ ਨਹੀਂ ਫੈਸਲਾ ਲਿਆ ਗਿਆ ਹੁੰਦਾ, ਕਦੇ ਲਿਆ ਜਾ ਹੀ ਨਹੀਂ ਸਕਦਾ। ਉਹ ਤਾਂ ਫੈਸਲਾ ਲੈਣ ਤੋਂ ਬਾਅਦ ਜੋ ਹਾਲਾਤ ਆ ਉੱਥੇ ਦੇ, ਆਲਾ ਦੁਆਲਾ ਹੈ ਜਿਹੜਾ, ਉਹ ਸਾਰਾ ਕੁਝ ਰਲ ਕੇ ਇਕੱਠਾ ਹੋ ਕੇ ਇਹ ਕੰਸੀਡਰ ਕਰਦਾ, ਇਹ ਫੈਸਲਾ ਕਰਦਾ ਆ ਕਿ ਹੁਣ ਕੀ ਹੋਣਾ ਆ, ਤੇ ਉਹਦੇ ਚੋਂ ਸਬੱਬ ਹੁੰਦਾ ਤੇ ਨਿਕਲਿਆ ਵੀ ਕੋਈ। ਕਿਸੇ ਦਾ ਲੰਬਾ ਟਾਈਮ ਤੱਕ ਕਿਸੇ ਖਾਸ ਤਰ੍ਹਾਂ ਦੇ ਸੰਘਰਸ਼ ਦੇ ਵਿੱਚ ਡਟੇ ਰਹਿਣਾ, ਉਹ ਵੀ ਉਹ ਨਾਲ ਦੀ ਨਾਲ ਹਾਲਾਤ ਤੈਅ ਕਰਦੇ ਆ, ਉਹਦੀ ਕਦੇ ਗਰੰਟੀ ਨਹੀਂ ਹੁੰਦੀ, ਕਿਉਂਕਿ ਲੜਾਈ ਤੇ ਸਮਝੌਤਾ ਬਰਾਬਰ ਚੱਲਦੇ ਆ। ਬਹੁਤ ਸਾਰੇ ਲੀਡਰਾਂ ਦੀਆਂ ਕੀਤੀਆਂ ਹੋਈਆਂ ਲੜਾਈਆਂ, ਬਹੁਤ ਸਾਰੇ ਆਗੂ ਇਦਾਂ ਦੇ ਹੋਏ ਆ ਜਿਨ੍ਹਾਂ ਦੇ ਲਏ ਹੋਏ ਲੜਾਈ ਦੇ ਫੈਸਲੇ ਉਹਨਾਂ ਨੂੰ ਮਹਿੰਗੇ ਪੈ ਗਏ, ਜਿੱਥੇ ਉਹ ਆਪਣੇ ਆਪ ਨੂੰ ਖਤਮ ਕਰਾ ਕੇ ਬਹਿ ਗਏ। ਬਹੁਤ ਸਾਰੇ ਲੀਡਰਾਂ ਦੇ ਆਪਣੇ ਸਮੇਂ ਦੇ ਵਿੱਚ ਲਏ ਹੋਏ ਸਮਝੌਤੇ ਵਾਲੇ ਫੈਸਲੇ ਇੰਨੇ ਪੁੱਠੇ ਪਏ ਜਿਹੜੇ ਉਹਨਾਂ ਨੂੰ ਮਹਿੰਗੇ ਪੈ ਗਏ, ਉਹਨਾਂ ਤੇ ਗਦਾਰੀ ਦੇ ਠੱਪੇ ਲੱਗ ਗਏ।
ਕੁਦਰਤ ਨੇ ਇਹੋ ਜਿਹਾ ਵਿਧਾਨ ਹੀ ਨਹੀਂ ਬਣਾਇਆ। ਇਹ ਸਾਰੇ ਦਾ ਸਾਰਾ ਉਹ ਅਸਲ ਬ੍ਰਾਹਮਣਵਾਦ ਦੇ ਵਿੱਚੋਂ ਆਇਆ ਆ, ਜਿਹਨੇ ਇਹ ਤੈਅ ਕੀਤਾ ਕਿ ਕਿਸਮਤ ਲਿਖਾ ਕੇ ਆਉਂਦਾ ਬੰਦਾ। ਸਾਰੀਆਂ ਸਟੇਟਮੈਂਟਾਂ ਉਹਦੇ ਵਿੱਚੋਂ ਆਈਆਂ। ਆਪਾਂ ਤੀਜੇ ਪਾਤਸ਼ਾਹ ਨਾਲ ਬੀਬੀ ਭਾਨੀ ਦੀ ਜੁੜੀ ਹੋਈ ਸਾਖੀ ਪੜ੍ਹਦੇ ਆ ਨਾ, ਵੀ ਉਹ ਪਾਤਸ਼ਾਹ ਨਹਾਉਂਦੇ ਸੀ, ਇਸ਼ਨਾਨ ਕਰਦੇ ਸੀ, ਮਾਤਾ ਭਾਨੀ ਕੋਲ ਖੜੀ ਸੀ, ਪੀੜ੍ਹੀ ਦੇ ਉੱਤੇ ਬੈਠੇ ਸੀ, ਪੀੜ੍ਹੀ ਦਾ ਇੱਕ ਪਾਵਾ ਟੁੱਟ ਗਿਆ ਤੇ ਉਹ ਉਹ ਡਿੱਗ ਕੇ ਕਿਤੇ ਸੱਟ ਨਾ ਲਵਾ ਲੈਣ, ਤੇ ਇੱਕਦਮ ਮਾਤਾ ਜੀ ਨੇ ਥੱਲੇ ਪੈਰ ਦੇ ਦਿੱਤਾ। ਬੱਚੀ ਸੀ ਬੀਬੀ ਭਾਨੀ, ਪੈਰ ਦੇ ਦਿੱਤਾ, ਪੈਰ ਦੇ ਵਿੱਚੋਂ ਖੂਨ ਵਗਣ ਲੱਗ ਪਿਆ। ਉਹ ਨਹਾਈ ਗਏ ਬੈਠੇ, ਉਹਨਾਂ ਨੂੰ ਪਤਾ ਨਹੀਂ ਲੱਗਿਆ। ਤੇ ਜਦੋਂ ਉਹਨਾਂ ਨੇ ਪਾਣੀ ਜਿਹੜਾ ਸਰੀਰ ਤੇ ਪਾਣੀ ਪਾਉਂਦੇ ਸੀ, ਉਹ ਪਾਣੀ ਜਿਸ ਉਹ ਗੁਸਲਖਾਨੇ 'ਚ ਬੈਠੇ ਸੀ ਉੱਥੋਂ ਹੋ ਕੇ ਨਾਲੀ ਦੇ ਵਿੱਚ ਲਾਲ ਹੋ ਕੇ ਜਾਂਦਾ ਦੇਖਿਆ। ਫਿਰ ਉਹਨੇ ਧਿਆਨ ਕੀਤਾ, ਫਿਰ ਉਹਨੇ ਕਿਹਾ ਵੀ ਤੂੰ ਮੰਗ ਕੀ ਮੰਗਦੀ ਆਂ, ਅਸੀਂ ਖੁਸ਼ ਹੋਏ ਹਾਂ। ਫਿਰ ਬੀਬੀ ਭਾਨੀ ਨੇ ਮੰਗਿਆ ਵੀ ਗੁਰਗੱਦੀ ਜਿਹੜੀ ਆ, ਨਾਨਕ ਦੀ ਗੱਦੀ ਮੇਰੇ ਘਰ ਦੇ ਵਿੱਚ ਰਹੇ। ਫਿਰ ਗੁਰੂ ਅਮਰਦਾਸ ਜੀ ਕਹਿੰਦੇ ਹਾਂ ਠੀਕ ਆ, ਰਹੂਗੀ ਤੇਰੇ ਘਰ ਵਿੱਚ, ਪਰ ਤੈਨੂੰ ਸ਼ਹੀਦੀਆਂ ਬਹੁਤ ਦੇਣੀਆਂ ਪਊਗੀਆਂ। ਉੱਥੇ ਵੀ ਲਿਸਟ ਬਣਾ ਕੇ ਦਿੱਤੀ ਵੀ ਤੇਰੇ ਪੁੱਤਰ ਨੂੰ ਗੁਰੂ ਅਰਜਨ ਨੂੰ ਤਵੀ ਤੇ ਬੈਠਣਾ ਪਊਗਾ, ਤੇਰੀ ਚੌਥੀ ਪੀੜ੍ਹੀ ਦੇ ਵਿੱਚ ਏਦਾਂ ਤੇਰੇ ਗਾਹਾਂ ਪੜਪੋਤੇ ਨੂੰ ਸੀਸ ਕਟਾਉਣਾ ਪਊਗਾ, ਉਹਦੇ ਪੋਤਰਿਆਂ ਨੂੰ ਫਿਰ ਏਦਾਂ ਨੀਹਾਂ 'ਚ ਚਿਣ ਹੋਣਾ ਪਊਗਾ। ਫਿਰ ਅਸੀਂ ਕਹਿੰਦੇ ਬੋਲੇ ਸੋ ਨਿਹਾਲ। ਇਹ ਸਾਰਾ ਕੁਛ ਕਿਤਿਓਂ ਹੋਰ ਅਧਾਰਾ ਲਿਆ ਗਿਆ ਹੈ, ਜਿਨ੍ਹਾਂ ਨੂੰ ਅਸੀਂ ਕਹਿੰਦੇ ਨਾ ਵੀ ਕੰਛੀ 'ਚ ਪੜ੍ਹ ਕੇ ਆਏ ਆ, ਪੜ੍ਹ ਕੇ ਨਹੀਂ ਸੀ ਕੁਛ ਵੀ ਆਏ ਉਹ। ਕਿਸੇ ਹੋਰ ਨੇ, ਹੋ ਸਕਦਾ ਕਿਸੇ ਹੋਰ ਨੇ ਸੰਨ ਲਾ ਕੇ ਚੱਕੇ ਹੋਣ, ਚੱਕ ਕੇ ਟ੍ਰੇਨਡ ਕਰਕੇ ਭੇਜੇ ਹੋਣ। ਫਿਰ ਸਾਡੇ ਵਰਗੇ ਬਿੱਜੂਆਂ ਨੂੰ, ਦਾੜ੍ਹੀ ਕੇਸਾਂ ਵਾਲੇ ਪਸ਼ੂਆਂ ਨੂੰ ਭੁਲੇਖੇ 'ਚ ਪਾਉਣ ਲਈ ਉਹਨੇ ਇਹ ਕਹਾਣੀ ਘੜੀ ਹੋਵੇ ਵੀ ਇਹ ਜਿਹੜੇ ਮੈਂ ਟ੍ਰੇਨਡ ਕਰਕੇ ਭੇਜੇ ਆ ਨਾ, ਇਹ ਮੇਰੇ ਸਿਖਾਏ ਹੋਏ ਤੋਤੇ ਨਹੀਂ, ਇੱਦਾਂ ਨਾ ਕਿਹੋ, ਇਹ ਤਾਂ ਤੁਹਾਡੇ ਗੁਰੂ ਨੇ ਕਿਹਾ ਸੀ ਵੀ ਜਾ ਕੇ ਪੜ੍ਹ, ਮੈਂ ਤਾਂ ਇਹਨਾਂ ਨੂੰ ਵਧੀਆ ਵਿੱਦਿਆ ਦਿੱਤੀ ਤਾਂ ਕਿ ਇਹਨਾਂ ਨੂੰ ਸੰਸਾਰ ਦੀ ਸਮਝ ਆ ਜਾਏ। ਹੋ ਸਕਦਾ ਕਿਸੇ ਨੇ ਹੋਰ ਸੰਨ ਲਾ ਕੇ ਜਿਹਨੇ ਇਹ ਸੋਚਿਆ ਹੋਵੇ ਵੀ ਸ਼੍ਰੀ ਚੰਦ ਕੱਲਾ ਸੀ, ਕੁਛ ਨਹੀਂ ਕਰ ਹੋਇਆ। ਹੁਣ ਤਾਂ ਗੁਰੂ ਸਾਹਿਬ ਹੀ ਨਹੀਂ ਰਹੇ, ਇਹਨਾਂ ਨੂੰ ਥਾਂ ਥਾਂ ਤੇ ਕਿੱਦਾਂ ਵੰਡਿਆ ਜਾਵੇ। ਕਿਸੇ ਦੀ ਬਣਾਈ ਹੋਈ ਪਲਾਨ ਨੂੰ ਅਸੀਂ ਗੁਰੂ ਸਾਹਿਬ ਦੀ ਆਪਣੀ ਪਲਾਨ ਦੱਸੀ ਜਾਂਦੇ ਹਾਂ, ਇੱਦਾਂ ਦਾ ਕੁਛ ਹੋ ਨਹੀਂ ਸਕਦਾ। ਬਸ ਉਹਦੀਆਂ ਦਿੱਤੀਆਂ ਹੋਈਆਂ ਧਾਰਨਾਵਾਂ ਅੱਜ ਜਿੰਨੇ ਸੰਕਲਪ ਆ ਸਾਡੇ ਕੋਲ ਵੀ ਚਾਰ ਦਰਵਾਜ਼ੇ ਆ ਜੀ, ਕੋਈ ਧਰਮ ਨਹੀਂ ਹੁੰਦਾ ਜੀ, ਕੋਈ ਜਾਤ ਨਹੀਂ ਹੁੰਦੀ ਇੱਥੇ, ਹਰ ਇੱਕ ਦੇ ਲਈ ਤੇ ਹਰ ਇੱਕ ਦੇ ਲਈ ਜਿਹਨੂੰ ਆਪ ਦਰਕਾਰ ਕੇ ਰੱਖਦਾ ਸੀ ਨਾ, ਉਹਨਾਂ ਨੂੰ ਲਿਆ ਲਿਆ ਕੇ ਟ੍ਰੇਨਡ ਕਰ ਕਰਕੇ ਸਾਡੇ ਸਿਰਾਂ ਤੇ ਬਿਠਾਈ ਜਾਂਦਾ।
ਅੰਮ੍ਰਿਤਪਾਲ, ਕੋਈ ਮਰਾਸੀ ਉੱਠਦਾ, ਕੋਈ ਭਾਟੜਾ ਉੱਠਦਾ, ਕੋਈ ਹੋਰ। ਆ ਆ ਸੁਣਿਓ ਪਹਿਲਾਂ, ਸੁਣ ਕੇ ਜੇ ਚੱਲ ਗਿਆ।
ਗੱਲ ਸੁਣ ਮੇਰੀ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤੂੰ ਮਜਬੀ ਸਿੱਖਾਂ ਦੀ ਕੁੜੀ ਹੋ ਕੇ ਇੱਕ ਭਈਏ ਨਾਲ ਭੱਜ ਕੇ ਗਈ ਆ, ਹੈ? ਮਰ ਜਾ ਨੱਕ ਡੋਬ ਕੇ। ਤੈਨੂੰ ਪੰਜਾਬੀ ਨਹੀਂ ਲੱਭਾ ਕੋਈ? ਬੋਲਦੀ ਨਹੀਂ ਤੂੰ?
ਹੈਲੋ।
ਵਾਹਿਗੁਰੂ ਜੀ ਕਾ ਖਾਲਸਾ,
ਇਹ ਇੱਕ ਹੋਰ ਬੀਬੀ, ਇਹ ਸ਼ਾਇਦ ਮਜ਼ਹਬੀ, ਇੱਕ ਦੋ ਹੋਰ ਵੀ ਕਲਿੱਪ ਦੇਖੇ ਸੀ ਮੈਂ ਇਹਦੇ। ਇਹ ਦਸਤਾਰ ਕੀਤੀ ਉਹ ਆ ਬੀਬੀ ਨੇ, ਕਿਰਪਾਨ ਪਾਈ ਉਹ ਵੀ ਅੰਮ੍ਰਿਤਪਾਲ ਦੀ ਭੈਣ ਹੀ ਆਪਣੇ ਆਪ ਨੂੰ। ਦੋਏ ਅੰਮ੍ਰਿਤਪਾਲ ਜਿਹੜਾ ਮਰਜ਼ੀ ਰੱਖ ਲਿਓ, ਜਿਹੜਾ Emm Pee ਬਣ ਕੇ ਬੈਠਾ, ਉਹ ਉਹ ਫੇਜ਼ ਉਹਦਾ ਜਦੋਂ ਕੁਰਸੀਆਂ ਭੰਨਦਾ ਸੀ, ਉਹ ਥਾਣੇ 'ਚ ਜਾ ਕੇ ਬੈਠਾ ਸੀ ਉਹ, ਤੇ ਜਾਂ ਆ ਅੰਮ੍ਰਿਤਪਾਲ ਜਿਹੜਾ ਮਰਾਸੀ ਆ ਜਿਹੜਾ, ਬਿਲਕੁਲ ਉਹ ਨਸਲ ਆ। ਹੁਣ ਕਿਸੇ ਚਲੋ ਆ ਸੁਣ ਲਿਓ ਗਾਹਾਂ ਵੀ,
ਵਾਹਿਗੁਰੂ ਜੀ ਕੀ ਫਤਿਹ।
ਯਾਨੀ ਮੈਨੂੰ ਜਿੰਨਾ ਕਿ ਕਲਿੱਪ ਤੋਂ ਇਦਾਂ ਦੋ ਤਿੰਨ ਮਿੰਟ ਦਾ, ਦੋ ਮਿੰਟ ਦਾ ਹੋਣਾ ਕਲਿੱਪ ਸੁਣ ਲਿਓ ਤੁਸੀਂ, ਉਹਦੇ ਚੋਂ ਜਿੰਨੀ ਕੁ ਮੈਨੂੰ ਸਮਝ ਆਈ ਆ ਵੀ ਕੋਈ ਕੁੜੀ ਆ ਮਜ਼ਹਬੀਆਂ ਦੀ, ਉਹ ਕਿਸੇ ਭਈਏ ਦੇ ਨਾਲ ਉਹਦੀ ਦੋਸਤੀ ਹੋ ਗਈ, ਉਹਦੇ ਨਾਲ ਚਲੀ ਗਈ, ਆਪਣਾ ਪਰਿਵਾਰ ਹੁਣ ਪਤਾ ਨਹੀਂ ਉਹਦੀ ਕੀ ਹਾਲਤ ਹੋਊਗੀ। ਤੇ ਉਹਦੇ ਫਿਰ ਘਰ ਵਾਲੇ ਨੇ ਕੁੜੀ ਦੇ ਨੇ ਇਹਨਾਂ ਨੂੰ ਨਿਹੰਗਾਂ ਨੂੰ ਜਾ ਕੇ ਦੱਸਿਆ, ਠੀਕ ਆ। ਤੇ ਓਬਵੀਅਸ ਆ ਵੀ ਜਿਹੜੇ ਹੁਣ ਮਜ਼ਹਬੀਆਂ ਦੇ ਵਿੱਚੋਂ ਨਿਹੰਗ ਬਣੇ ਆ, ਉਹ ਅਗਲੇ ਕਹਿੰਦੇ ਵੀ ਹੱਦ ਹੋ ਗਈ ਸਾਡੇ ਨਾਲ। ਉਹਦੇ ਸ਼ਬਦ ਵੀ ਤੁਸੀਂ ਸੁਣੇ ਲਏ ਵੀ ਮਜ਼ਹਬੀ ਸਿੱਖਾਂ ਦੀ ਕੁੜੀ ਹੋ ਕੇ ਤੂੰ ਭਈਏ ਨਾਲ ਚੱਲ ਗਈ ਆ, ਤੈਨੂੰ ਪੰਜਾਬੀ ਨਹੀਂ। ਹਾਲਾਂਕਿ ਸਵਾਲ ਇਹ ਥੋੜ੍ਹਾ ਆ ਵੀ ਭਈਏ ਨਾਲ ਗਈ ਆ, ਇਹ ਗਲਤ ਹੋਇਆ। ਸਵਾਲ ਤਾਂ ਇਹ ਆ ਵੀ ਇੱਕ ਵਿਆਹੀ ਹੋਈ ਔਰਤ ਆ, ਬੱਚਾ ਆ ਉਹਦੇ, ਉਹ ਘਰ ਵਾਲੇ ਨੂੰ ਛੱਡ ਕੇ ਚਲੀ ਗਈ। ਹੁਣ ਇਹ ਨਹੀਂ ਪਤਾ ਜੇ ਉਹ ਬੰਦਾ ਮਾਰਦਾ ਕੁੱਟਦਾ ਹੋਵੇ, ਜੇ ਉਹ ਬੰਦਾ ਪਰੇਸ਼ਾਨ ਕਰਦਾ ਹੋਵੇ, ਜੇ ਆਪ ਉਹਦੇ ਦਸ ਜਨਾਨੀਆਂ ਨਾਲ ਸੰਬੰਧ ਹੋਣ ਤੇ ਅਗਲੀ ਅਗਲੀ ਛੱਡ ਕੇ ਚਲੀ ਗਈ। ਹੁਣ ਉਹ ਡਿਸਕਸ਼ਨ ਕਰਨ ਦੀ ਬਜਾਏ ਵੀ ਹੈ ਹੈ ਤੂੰ ਮਜ਼ਹਬੀ ਸਿੱਖਾਂ ਦੀ ਕੁੜੀ ਹੋ ਕੇ ਬਈਆਂ ਦੇ ਨਾਲ ਕਿਉਂ ਗਈ, ਬਈ ਬਈਏ ਨਾਲ ਕਿਉਂ ਗਈ, ਤੈਨੂੰ ਕੋਈ ਪੰਜਾਬੀ ਨਹੀਂ ਲੱਭਾ। ਹੁਣ ਨਾਲ ਉਹ ਇਕੱਲੀ ਨਹੀਂ ਆਈ, ਨਾਲ ਉਹਦੀ ਟੀਮ ਵੀ ਆ। ਤੁਸੀਂ ਆ ਜਿਹੜਾ ਹੋ ਰਿਹਾ ਸੁਣਿਓ,
ਵਾਹਿਗੁਰੂ ਜੀ ਕਾ ਖਾਲਸਾ, ਠੀਕ ਆ।
ਹੈਲੋ,
ਸੌਰੀ ਹਾਂਜੀ, ਹੁਣ ਨਾਲ ਉਹਦੇ ਇੱਕ ਬੰਦਾ ਆ, ਉਹਨੂੰ ਉਹ ਲੇਡੀ ਨੂੰ ਫੋਨ ਕੀਤਾ ਜਿਹੜੀ ਭਈਏ ਦੇ ਨਾਲ ਗਈ ਆ, ਉਹਦੀ ਗੱਲ ਸੁਣਿਓ।
ਹੈਲੋ।
ਹਾਂ ਭਾਈ, ਗੁਰਪ੍ਰੀਤ ਬੋਲਦੀ ਆ ਭਾਈ? ਹੈਲੋ, ਗੁਰਪ੍ਰੀਤ ਬੋਲਦੀ ਆ ਭਾਈ?
ਹੂੰ। ਹਾਂਜੀ ਹਾਂਜੀ।
ਨਿਹੰਗ Singh ਬੋਲਦੇ ਆ ਤਰਨਾ ਦਲ ਤੋਂ।
ਹੂੰ।
ਤੂੰ ਜਿਹੜਾ ਆਪਦਾ ਤੇਰਾ ਉੱਥੇ ਪਿੱਛੇ ਛੱਡ ਕੇ ਆਈ ਆ ਮੁੰਡਾ, ਉਹ ਕੀ ਕਰਨਾ ਹੁਣ? ਤੂੰ ਇੱਥੇ ਭੱਜ ਕੇ ਇਹਦੇ ਨਾਲ ਆ ਗਈ ਤੂੰ।
ਦੱਸੋ।
ਦੱਸੋ ਕੀ ਦੱਸੋ? ਉਹਦਾ ਉਹਦਾ ਜਿਹੜਾ ਪਿੱਛੇ ਮੁੰਡਾ ਛੱਡ ਕੇ ਆਈ ਉਹਦਾ ਕੀ ਕਰਨਾ?
ਹੈਲੋ, ਸਤਿ ਸ੍ਰੀ ਅਕਾਲ ਜੀ।
ਹੈਂ?
ਉਸ ਗੱਲ ਨੂੰ ਤਾਂ ਦੋ ਸਾਲ ਹੋ ਗਏ ਨਾ।
ਮੈਂ ਤੈਨੂੰ ਉਹੀ ਪੁੱਛਦਾ ਫਿਰ ਉਹ ਮੁੰਡਾ ਕੌਣ ਸਾਂਭੂ?
ਦੋ ਸਾਲ ਨਹੀਂ, ਛੇ ਮਹੀਨੇ ਹੋਏ।
ਛੇ ਮਹੀਨੇ ਹੋਏ ਨੇ।
ਕੌਣ ਕਹਿੰਦਾ ਛੇ ਮਹੀਨੇ ਹੋਏ ਆ?
ਤੇਰਾ ਘਰ
ਮੇਰੀ ਗੱਲ ਸੁਣ, ਤੇਰਾ ਭਰਾ ਕਹਿੰਦਾ ਸਾਨੂੰ ਘਰ ਵਾਲਾ ਤੇਰਾ ਜਿੱਤ ਘਰ ਵਾਲੇ ਕੋਲੇ।
ਘਰ ਵਾਲਾ ਤੇਰੇ ਘਰ ਵਾਲੇ ਦੇ ਸਿਰ।
ਹੁਣ ਜਾਣੀ ਜਿਹੜਾ ਨਿਹੰਗ ਗੱਲ ਕਰ ਰਿਹਾ, ਉਹਨੂੰ ਇਹ ਵੀ ਨਹੀਂ ਪਤਾ ਵੀ ਇਹਦੇ ਕੋਲ ਸ਼ਿਕਾਇਤ ਕੁੜੀ ਦਾ ਭਰਾ ਲੈ ਕੇ ਆਇਆ ਕਿ ਘਰ ਵਾਲਾ ਲੈ ਕੇ ਆਇਆ। ਉਹ ਕਹਿੰਦਾ ਵੀ ਤੇਰਾ ਭਰਾ ਦੱਸਦਾ ਸਾਨੂੰ। ਫਿਰ ਨਾਲ ਜਿਹੜੀ ਜਨਾਨੀ ਆ, ਜਿਹੜੀ ਅੰਮ੍ਰਿਤਪਾਲ ਦੀ ਭੈਣ ਦੱਸਦਾ ਮੈਂ, ਭਿੰਡਰਾਂ ਵਾਲੀ ਜਿਹੜੀ ਬਣੀ ਆ ਨਵੀਂ ਨਵੀਂ, ਉਹ ਕਹਿੰਦੀ ਆ ਭਈ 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 ਨਹੀਂ, ਘਰ ਵਾਲਾ ਘਰ ਵਾਲਾ। ਉਹ ਫਿਰ ਨਾਲ ਦੀ ਨਾਲ ਬੋਲ ਕੇ ਕਮੈਂਟਰੀ ਕਰਕੇ ਦੱਸਦੀ ਆ।
ਕਿ ਕੌਣ ਕਹਿੰਦਾ ਛੇ ਮਹੀਨੇ ਹੋਏ ਆ?
ਉਹ ਗੱਲ ਸੁਣ ਮੇਰੀ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤੂੰ ਮਜਬੀ ਸਿੱਖਾਂ ਦੀ ਕੁੜੀ ਹੋ ਕੇ ਇੱਕ ਭਈਏ ਨਾਲ ਭੱਜ ਕੇ ਗਈ ਆ, ਹੈ? ਮਰ ਜਾ ਨੱਕ ਡੋਬ ਕੇ, ਤੈਨੂੰ ਪੰਜਾਬੀ ਨਹੀਂ ਲੱਭਾ ਕੋਈ? ਬੋਲਦੀ ਨਹੀਂ ਤੂੰ? ਤੂੰ ਮੁੰਡਾ ਛੱਡ ਕੇ ਆਈ ਆ, ਤੇਰੇ ਘਰ ਵਾਲੇ ਦਾ ਨੰਬਰ ਦਿੱਤਾ ਨਿਹੰਗਾ ਸਿੰਘਾਂ ਨੂੰ, ਠੀਕ ਹੈ ਨਾ? ਖਾਲਸੇ ਬੋਲਦੇ ਸੀ।
ਹੂੰ।
ਤੂੰ ਬਦਨਾਮ ਕਰਿਆ ਪਿਆ ਮਜਬੀ ਸਿੱਖਾਂ ਦੀ ਕੌਮ ਨੂੰ, ਤੈਨੂੰ ਭਈਆ ਹੀ ਲੱਭਾ ਵਾ ਚਵਲੇ।
ਤੂੰ ਹੈ ਕੌਣ, ਦੱਸ ਤਾਂ ਸਹੀ।
ਤੂੰ ਹੈ, ਤੂੰ ਮੈਨੂੰ ਪਹਿਲਾਂ ਇਹ ਦੱਸ ਵੀ ਤੈਨੂੰ ਭਈਆ ਹੀ ਲੱਭਾ? ਤੂੰ ਵਿਆਹ ਕਰਾ ਕੇ ਇੱਕ ਆਈ ਆ ਮਜਬੀ ਸਿੱਖਾਂ ਦੀ ਕੁੜੀ ਹੋ ਕੇ, ਤੂੰ ਬੱਚਾ ਛੱਡ ਕੇ ਆਈ ਆ, ਆਪਣਾ ਘਰ ਵਾਲਾ ਛੱਡ ਕੇ, ਤੈਨੂੰ ਘਰ ਵਾਲੇ।
ਜਾਣੀ ਜੇ ਨਾ ਇੱਕ ਬੇਨਤੀ ਆ ਭਾਈ ਟਕਸਾਲੀਆਂ ਨੂੰ ਵੀ, ਇਹ ਅਖੰਡ ਕੀਰਤਨੀ ਜਥੇ ਨੂੰ, ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਆ, ਜਥੇਦਾਰ ਆ, ਜੇ ਜੇ ਨਾ ਤੁਸੀਂ ਇਹ ਇਹ ਜਿਹੜੇ ਲੁੱਚਾ ਗੁੰਡਾ ਕਿਸਮ ਦੇ ਬੰਦੇ ਆ, ਜਿਹੜਾ ਹਰ ਜਣਾ ਖਣਾ ਕਿਰਪਾਨ ਪਾ ਕੇ ਦਸਤਾਰ ਉੱਤੇ ਬੰਨ੍ਹ ਕੇ ਕਰਕੇ ਇੱਦਾਂ ਪੁਲਿਸ ਬਣ ਕੇ ਫਿਰਨ ਲੱਗ ਪੈਂਦਾ, ਉਹਨੂੰ ਨੱਥ ਨਾ ਪਾਈ, ਤੁਹਾਡਾ ਬਹੁਤ ਨੁਕਸਾਨ ਹੋਣਾ।